ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਹਮੇਸ਼ਾ ਤੰਦਰੁਸਤੀਆਂ ਮਾਣੋ ਤੇ ਵਾਹਿਗੁਰੂ ਦੇ ਲੜ ਲੱਗੇ ਰਹੋ। ਮੇਰੀ ਇਹੋ ਅਰਦਾਸ ਆ ਤੁਹਾਡੇ ਸਾਰਿਆਂ ਲਈ। ਤੇ ਆਪਾਂ ਰੋਜ਼ ਹੀ ਗੱਲ ਕਰਦੇ ਹਾਂ ਜੀ, ਗੱਲ ਕਰਦੇ ਰਹਿਣਾ ਜਿੰਨਾ ਚਿਰ ਆਪਣੇ 'ਚ ਸਾਹ ਨੇ, ਤੁਹਾਡੇ ਨਾਲ ਤੁਹਾਨੂੰ ਹੌਸਲੇ ਦਿੰਦੇ ਰਹਿਣਾ। ਕਹਿੰਦੇ ਹੁੰਦੇ ਆ ਕਿ ਹੌਸਲਾ ਸਾਰੇ ਦੁੱਖਾਂ ਦੀ ਦਵਾਈ ਹੁੰਦਾ ਜੇ ਆਪਾਂ ਕਿਸੇ ਨੂੰ ਦੇਣ ਲੱਗ ਜਾਈਏ। ਤੇ ਜੇ ਆਪਾਂ ਕਿਸੇ ਕੋਲੇ ਜਾ ਕੇ ਮਾੜੀਆਂ ਗੱਲਾਂ ਕਰਨ ਲੱਗ ਜਾਈਏ, ਕੋਈ ਬਿਮਾਰ ਬੰਦਾ ਉਹਨੂੰ ਜਾ ਕੇ ਕਹਿਣ ਲੱਗ ਜਾਈਏ ਵੀ ਤੂੰ ਤਾਂ ਠੀਕ ਨਹੀਂ ਹੁੰਦਾ, ਤਾਂ ਚਾਹੇ ਉਹ ਬੰਦੇ ਨੇ ਠੀਕ ਹੋਣਾ ਹੋਵੇ, ਉਹ ਫਿਰ ਵੀ ਠੀਕ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਉਹਨੂੰ ਆਲੇ ਦੁਆਲੇ ਸੁਣਨ ਨੂੰ ਇਹ ਮਿਲ ਗਿਆ ਨਾ ਵੀ ਮੈਂ ਠੀਕ ਨਹੀਂ ਹੋ ਸਕਦਾ। ਕਿਉਂਕਿ ਦੁਨੀਆ ਦੇ ਉੱਤੇ ਸਭ ਤੋਂ ਵੱਡੀ ਦਾਰੂ, ਦਵਾ ਉਹ ਆ ਵਾਹਿਗੁਰੂ ਦਾ ਨਾਮ, ਪਰਮਾਤਮਾ ਦਾ ਨਾਮ। ਇਹ ਸਭ ਤੋਂ ਵੱਡੀ ਦਾਰੂ ਹੈ ਹਰ ਰੋਗ ਦੀ। ਮਾ ਕੋਈ ਵੀ ਰੋਗ ਆ ਤੁਹਾਨੂੰ ਦਾਰੂ ਹੈ ਜੀ ਨਾਮ ਜਪਣਾ, ਵਾਹਿਗੁਰੂ ਦੇ ਲੜ ਲੱਗਣਾ, ਠੀਕ ਹੈ। ਕਈਆਂ ਦੇ ਮੈਂ ਵੀਡੀਓ ਵੀ ਮੈਂ ਵੀ ਵੇਖਦੀ ਹੁੰਦੀ ਹਾਂ ਲੋਕਾਂ ਦੀਆਂ ਵੀਡੀਓ, ਉੱਥੇ ਕਮੈਂਟ ਕਮੈਂਟ ਮੈਂ ਵੇਖ ਲੈਣੀ ਹੁੰਦੀ ਹਾਂ ਵੀ ਕੌਣ ਕਿਵੇਂ ਕਮੈਂਟ ਕਰਦਾ। ਦੇਖੋ ਜੀ, ਦੁਨੀਆ ਦੁਨੀਆ ਨੂੰ ਤੁਸੀਂ ਜਿੱਤ ਨਹੀਂ ਸਕਦੇ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਓ। ਜਿਹਨੇ ਤੁਹਾਨੂੰ ਜੋ ਕਹਿਣਾ ਉਹ ਕਹਿ ਕੇ ਰਹੂਗਾ। ਜੇ ਤੁਹਾਡੇ ਦਿਲ 'ਚ ਭੁਲੇਖਾ ਵੀ ਅਸੀਂ ਦੁਨੀਆ ਨੂੰ ਜਿੱਤ ਲਾਂਗੇ ਤਾਂ ਨਹੀਂ, ਇਹ ਤੁਹਾਡੀ ਗਲਤ ਫਹਿਮੀ ਹੈ, ਗਲਤ ਫਹਿਮੀ 'ਚ ਜੀ ਰਹੇ ਹੋ, ਕਿਉਂਕਿ ਦੁਨੀਆ ਨੂੰ ਕੋਈ ਜਿੱਤ ਨਹੀਂ ਸਕਦਾ। ਕਹਿੰਦੇ ਹੁੰਦੇ ਵੀ ਰੱਬ ਬਚਾਵੇ ਐਸੇ ਲੋਕਾਂ ਤੋਂ ਜਿਹੜੇ ਤੁਹਾਨੂੰ ਜੀਣ ਨਹੀਂ ਦਿੰਦੇ, ਹਨਾ। ਕਹਿਣ ਦਾ ਭਾਵ ਵੀ ਜੇ ਤੁਸੀਂ ਨਿੱਡਰ ਹੋ ਕੇ ਜਿਉਂਗੇ, ਬੇਖੌਫ ਹੋ ਕੇ ਜਿਉਂਗੇ ਤਾਂ ਜ਼ਿੰਦਗੀ ਵਧੀਆ ਤੁਹਾਡੀ, ਕਿਉਂਕਿ ਪਰਮਾਤਮਾ ਨੇ ਜੋ ਤੁਹਾਡੇ ਕਰਮਾਂ 'ਚ ਲਿਖਿਆ ਉਹ ਤੁਹਾਨੂੰ ਮਿਲ ਕੇ ਰਹਿਣਾ। ਜਿਹੜਾ ਤੁਹਾਡੇ ਕਰਮਾਂ 'ਚ ਹੈ ਨਹੀਂ ਉਹ ਤੁਹਾਨੂੰ ਮਿਲਦਾ ਨਹੀਂ, ਭੱਜਣ ਦਾ ਪਿੱਛੇ ਕੋਈ ਫਾਇਦਾ ਨਹੀਂ, ਠੀਕ ਹੈ। ਜੋ ਤੁਹਾਡਾ ਤੁਹਾਡੇ ਕੋਲੇ ਚੱਲ ਕੇ ਆਊਗਾ, ਤੁਹਾਨੂੰ ਉਹਦੇ ਪਿੱਛੇ ਭੱਜਣ ਦੀ ਕੋਈ ਲੋੜ ਨਹੀਂ ਹੁੰਦੀ, ਠੀਕ ਹੈ। ਕਈਆਂ ਭੈਣਾਂ ਦੇ ਸਵਾਲ ਆਉਂਦੇ ਆ ਵੀ ਪਾਠ ਨਾਮ ਜਪਣ ਦਾ ਵੀਰੇ ਕੋਈ ਟਾਈਮ ਨਹੀਂ ਹੁੰਦਾ। ਹੁਣ ਮੈਂ ਕਹਿੰਦਾ ਵੀ ਇਹ ਤਾਂ ਪੱਕਾ ਟਾਈਮ ਹੈ, ਪੱਕਾ ਟਾਈਮ ਤਾਂ ਕਿਤੇ ਵੀ ਬੰਨਿਆ ਨਹੀਂ ਹੋਇਆ, ਠੀਕ ਹੈ। ਵੀ ਅੰਮ੍ਰਿਤ ਵੇਲੇ ਉੱਠਣਾ ਸਾਰੇ ਸ਼ੁਭ ਕਹਿੰਦੇ ਆ, ਮੈਂ ਨਹੀਂ ਕਹਿੰਦੀ, ਸਾਰੀ ਦੁਨੀਆ ਕਹਿੰਦੀ ਆ ਵੀ ਅੰਮ੍ਰਿਤ ਵੇਲੇ ਉੱਠਣਾ ਸ਼ੁਭ ਆ। ਹੁਣ ਕਈ ਵਿਚਾਰੇ ਬਿਮਾਰ ਨੇ, ਇੱਕ ਭੈਣ ਦਾ ਮੈਸੇਜ ਆਇਆ ਵੀ ਮੈਂ ਲੱਤ ਤੋਂ ਆ ਰਹੀ ਹਾਂ, ਵੀ ਮੈਂ ਪਾਠ ਮੈਥੋਂ ਨਹਾਤਾ ਵੀ ਨਹੀਂ ਜਾਂਦਾ। ਉਹ ਉਹਦੀ ਮਜਬੂਰੀ ਹੈ, ਉਹ ਉਹਦੀ ਇੱਕ ਮਜਬੂਰੀ ਹੈਗੀ ਵੀ ਬੰਦਾ ਅੰਗਹੀਣ ਆ ਵਿਚਾਰਾ, ਵੀ ਉਹ ਨਹੀਂ ਨਹਾ ਸਕਦਾ, ਉਹਨੂੰ ਬੈਠਣਾ ਵੀ ਪਊਗਾ। ਪਰ ਭੈਣੇ ਮੈਂ ਤੈਨੂੰ ਫਿਰ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ, ਰਿਕੁਐਸਟ ਆ ਮੇਰੀ, ਵੀ ਤੂੰ ਪਾਠ ਉੱਥੇ ਬਹਿ ਕੇ ਕਰ ਲਿਆ ਕਰ ਵੀ ਜਿਹੜੀ ਸੁੱਚੀ ਜਗ੍ਹਾ ਹੁੰਦੀ ਹੈ। ਤੁਸੀਂ ਕਿਹਾ ਸ਼ਾਇਦ ਵੀ ਤੁਹਾਡੇ ਮੰਦਰ ਆ, ਬਹੁਤ ਸੋਹਣੀ ਗੱਲ ਆ ਵੀ ਜਿਨ੍ਹਾਂ ਨੇ, ਮੈਂ ਕਹਿੰਦੀ ਹਾਂ ਘਰ ਦੇ ਵਿੱਚ ਇੱਕ ਕਮਰਾ ਘੱਟ ਬਣਾ ਲਓ, ਪਰ ਆਪਣਾ ਪੂਜਾ ਵਾਲਾ ਸਥਾਨ ਅਲੱਗ ਰੱਖੋ ਜਿੱਥੇ ਬਹਿ ਕੇ ਤੁਸੀਂ ਪਾਠ ਕਰ ਸਕੋ। ਉਹ ਜਗ੍ਹਾ ਸੁੱਚੀ ਆ, ਕਿਉਂਕਿ ਨਾ ਤਾਂ ਉੱਥੇ ਕੋਈ ਦਾਰੂ ਪਿਆਲੇ ਵਾਲਾ ਵੜ ਸਕਦਾ ਤੇ ਨਾ ਹੀ ਡਰਦੇ ਆਪਾਂ ਬਿਨਾਂ ਨਹਾਤੇ ਵੜ ਗਏ। ਮੰਦਰ ਆਪਣੇ ਘਰ ਦੇ ਵਿੱਚ ਇੱਕ ਵੀ ਪੂਜਾ ਰੂਮ ਕਹਿ ਲਓ, ਮੰਦਰ ਕਹਿ ਲਓ, ਜੋ ਵੀ ਤੁਸੀਂ ਕਹਿੰਦੇ ਹੋ ਹੋਣਾ ਲਾਜ਼ਮੀ ਹੈ। ਜੇਕਰ ਤੁਸੀਂ ਵਾਹਿਗੁਰੂ ਦੇ ਲੜ ਲੱਗਣਾ, ਪਰਮਾਤਮਾ ਦੇ ਲੜ ਲੱਗਣਾ, ਤਾਂ ਕੋਈ ਬਾਹਲੀਆਂ ਵੱਡੀਆਂ ਸ਼ਰਤਾਂ ਨਹੀਂ ਹੁੰਦੀਆਂ ਮੇਰੀਆਂ ਭੈਣੋ। ਨਾਮ ਜਪਣ ਦਾ ਕੋਈ ਟਾਈਮ ਨਹੀਂ ਹੁੰਦਾ। ਹੁਣ ਇਹ ਮੈਂ ਦੇਖਾਂ ਮੈਨੂੰ ਵੀ ਕੀ ਕਮੈਂਟ ਕਰ ਸਕਦੇ ਆ, ਫਲਾਨਾ ਔਂਕਾ ਧੌਂਕਾ, ਇੱਕ ਬਾਬਾ ਵਧੀਆ ਕਥਾ ਕਰੀ ਜਾਂਦਾ ਤੇ ਪਤਾ ਨਹੀਂ ਉਹ ਕਿਹੜਾ ਬਾਬਾ, ਬਹੁਤ ਵਧੀਆ ਵੀਡੀਓ ਦੇਖਣ ਲੱਗੀ ਨੇ, ਮੈਂ ਵੀ ਗਿਆਨ ਲੈਂਦੀ ਰਹਿੰਦੀ ਹਾਂ। ਤੇ ਮੈਂ ਜਦੋਂ ਦੇਖਿਆ ਪਤਾ ਨਹੀਂ ਕਿਸੇ ਨੇ ਉਹਦੇ ਥੱਲੇ ਕਮੈਂਟ ਲਿਖਿਆ ਪਿਆ ਕਿ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ। ਮੈਂ ਕਹਿੰਦੀ ਜੇ ਚੂਹਾ ਚੂਹੀ ਬਿੱਲੀ ਚੂਹੇ ਖਾ ਕੇ ਵੀ ਹੱਜ ਨੂੰ ਚੱਲੀ ਤਾਂ ਉਹਨੂੰ ਜਾਣ ਦਿਓ, ਉਹਨੂੰ ਰੋਕੋ ਨਾ। ਕਿਉਂ ਤੁਸੀਂ ਦੁਬਾਰੇ ਉਹਨੂੰ ਚੂਹੇ ਖਾਣ ਲਈ ਮਜਬੂਰ ਕਰਦੇ ਹੋ? ਤੁਹਾਡੀ ਸੋਚ ਨੇ ਤੁਹਾਨੂੰ ਇੰਨਾ ਛੋਟਾ ਬਣਾ ਦਿੱਤਾ ਵੀ ਤੁਸੀਂ ਖੁਦ ਕਰਦੇ ਨਹੀਂ, ਦੂਜੇ ਨੂੰ ਕਰਨ ਦਿੰਦੇ। ਚੱਲ ਮੰਨਿਆ ਬਾਬਾ ਜੈਸਾ ਵੀ ਹੈ, ਰੱਬ ਦਾ ਨਾਮ ਤਾਂ ਲੈ ਰਿਹਾ ਨਾ, ਠੀਕ ਹੈ। ਤੁਹਾਡੇ ਨਾਲ ਕੀ ਜਾਣਾ? ਤੁਹਾਡੀਆਂ ਚੰਗਿਆਈਆਂ ਨੇ, ਤੁਹਾਡੇ ਨਾਮ ਜਪਣ ਨੇ, ਤੁਹਾਡਾ ਲੋਕਾਂ ਨਾਲ ਚੰਗਾ ਰਹਿਣਾ। ਇਹ ਵੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦੀ ਹਾਂ, ਇਸ ਭੁਲੇਖੇ 'ਚ ਵੀ ਨਾ ਰਹੋ ਵੀ ਇੱਕ ਪਾਸੇ ਤੁਸੀਂ ਗੁਰੂ ਮਹਾਰਾਜ ਦਾ ਨਾਮ ਜਪਦੇ ਹੋ ਜਾਂ ਮਾਲਾ ਫੇਰਦੇ ਹੋ ਜਾਂ ਪਾਠ ਕਰਦੇ ਹੋ, ਦੂਜੇ ਪਾਸੇ ਕਿਸੇ ਦੀ ਆਤਮਾ 'ਤੇ ਸੱਟਾਂ ਮਾਰਦੇ ਹੋ ਨਾ ਹਥੌੜਿਆਂ ਵਾਂਗੂ। ਇਹ ਚੀਜ਼ਾਂ ਤੁਹਾਨੂੰ ਕਦੇ ਵੀ ਨਹੀਂ ਬਖਸ਼ਣਗੀਆਂ। ਕਦੇ ਨਾ ਸੋਚੋ ਵੀ ਤੁਸੀਂ ਪਾਠ ਕਰਦੇ ਹੋ ਉਹਨਾਂ 'ਚ ਬਚ ਜਾਓਗੇ, ਕਦੇ ਨਹੀਂ ਬਚ ਸਕਦੇ, ਕਿਉਂਕਿ ਕਿਸੇ ਧਰਮ 'ਚ ਨਹੀਂ ਲਿਖਿਆ ਵੀ ਤੁਸੀਂ ਇੱਕ ਪਾਸੇ ਤਾਂ ਨਾਮ ਜਪੋ, ਦੂਜੇ ਪਾਸੇ ਕਿਸੇ 'ਤੇ ਜ਼ੁਲਮ ਕਰੋ। ਜ਼ੁਲਮ ਕਰਨ ਵਾਲਾ ਹਮੇਸ਼ਾ ਪਾਪੀ ਹੁੰਦਾ ਤੇ ਸਹਿਣ ਵਾਲਾ ਉਦੋਂ ਵੱਡਾ ਪਾਪੀ ਹੁੰਦਾ, ਕਿਉਂਕਿ ਜੇ ਜ਼ੁਲਮ ਸਹਿਣ ਵਾਲਾ ਸਹੀ ਜਾਂਦਾ ਤੇ ਫਿਰ ਕਰਨ ਵਾਲੇ ਨੂੰ ਤਾਂ ਸ਼ਰਮ ਹੀ ਨਹੀਂ ਆਉਂਦੀ ਹੁੰਦੀ। ਜੇਕਰ ਤੁਹਾਨੂੰ ਪਤਾ ਲੱਗ ਰਿਹਾ ਨਾ ਵੀ ਤੁਹਾਡੇ ਨਾਲ ਨਜਾਇਜ਼ ਜ਼ੁਲਮ ਹੋ ਰਿਹਾ, ਤਾਂ ਉੱਥੇ ਬੋਲਣਾ ਸਿੱਖੋ। ਬਾਹਲੀ ਚੁੱਪ ਵੀ ਤੁਹਾਨੂੰ ਮਾਰ ਜਾਂਦੀ ਹੈ। ਐਨੇ ਮਿੱਠੇ ਨਾ ਬਣੋ ਕਿ ਤੁਹਾਨੂੰ ਕੋਈ ਖਾ ਜੇ, ਐਨੇ ਕੌੜੇ ਨਾ ਬਣੋ ਕਿ ਤੁਹਾਥੋਂ ਕੋਈ ਨਫ਼ਰਤ ਹੀ ਪਾ ਜੇ। ਬਸ ਮੀਡੀਅਮ ਰਹੋ, ਮੀਡੀਅਮ ਰਹੋ। ਜਿਵੇਂ ਕੜੱਤਣ ਕਰੇਲੇ 'ਚ ਹੁੰਦੀ ਹੈ ਪਰ ਲੋਕ ਖਾ ਲੈਂਦੇ ਆ ਉਹਨੂੰ, ਉਵੇਂ ਜੇਕਰ ਉਨੀ ਕੁ ਕੜੱਤਣ ਲੱਗੋ ਰਹੋ, ਠੀਕ ਹੈ। ਕਿਉਂਕਿ ਮਿੱਠਾ ਫਰੂਟਾਂ 'ਚ ਹੁੰਦਾ ਅਤੇ ਸ਼ੂਗਰ ਵਾਲੇ ਮਰੀਜ਼ ਉਹਨੂੰ ਫਰੂਟਾਂ ਨੂੰ ਖਾ ਸਕਦੇ ਆ। ਕਹਿਣ ਦਾ ਭਾਵ ਵੀ ਜਿਹੜੀ ਚੀਜ਼ ਜਿਵੇਂ ਸੂਟ ਕਰਦੀ ਹੈ। ਰੱਬ ਤੋਂ ਵੱਡੇ ਤੁਸੀਂ ਹੋ ਨਹੀਂ ਸਕਦੇ। ਤੁਸੀਂ ਕਿਸੇ 'ਤੇ ਕਿੰਨੀ ਮਰਜ਼ੀ ਮਾੜੀ ਕਰ ਲਿਓ, ਜਿੰਨਾ ਤੁਹਾਡਾ ਜੀਅ ਕਰਦਾ, ਜੇਕਰ ਉਹ ਬੰਦੇ ਨੂੰ ਪਰਮਾਤਮਾ ਨੇ ਕਾਮਯਾਬ ਕਰਨਾ ਨਾ, ਤਾਂ ਚਾਹੇ ਤੁਹਾਡਾ ਰੁਤਬਾ ਉਹ ਬੰਦੇ ਤੋਂ ਉੱਚਾ ਹੋ ਕਿਉਂ ਨਾ ਹੋਵੇ, ਤੁਸੀਂ ਉਸ ਬੰਦੇ ਦਾ ਕੁਛ ਨਹੀਂ ਵਿਗਾੜ ਸਕਦੇ। ਪਰਮਾਤਮਾ ਤੁਹਾਨੂੰ ਦੇਖ ਰਿਹਾ ਹੁੰਦਾ ਵੀ ਤੁਸੀਂ ਕਿੰਨੇ ਕੁ ਗਿਰਦੇ ਹੋ, ਕਿੰਨਾ ਕੁ ਕਿਸੇ ਇਨਸਾਨ ਨੂੰ ਦੁੱਖ ਦੇ ਕੇ ਦੂਜੇ ਪਾਸੇ ਤੁਸੀਂ ਮੱਥਾ ਟੇਕਦੇ ਹੋ। ਤੁਹਾਥੋਂ ਵੱਡਾ ਤਾਂ ਕੋਈ ਪਾਪੀ ਹੈ ਨਹੀਂ। ਮੈਂ ਤਾਂ ਕਹਿੰਦੀ ਸੁੱਠ ਤਾਂ ਉਹ ਚੰਗਾ ਜਿਹੜਾ ਕਿਸੇ ਧਰਮ ਤਾਂ ਜਾਂਦਾ ਹੀ ਨਹੀਂ, ਕਿਤੇ ਨਹੀਂ ਜਾਂਦਾ, ਉਹ ਘਰੇ ਹੀ ਰਹਿੰਦਾ। ਉਹ ਕ ਉਹ ਨਾ ਕਿਸੇ ਨੂੰ ਮਾੜਾ ਨਾ ਚੰਗਾ ਨਾ ਮੰਦਾ ਬੋਲਦਾ, ਨਾ ਕਿਸੇ ਆਤਮਾ 'ਤੇ ਸੱਟ ਮਾਰਦੀ। ਮੈਂ ਤਾਂ ਕਹਿੰਦੀ ਉਹਦੇ ਲਈ ਤਾਂ ਸਭ ਤੋਂ ਵੱਡੀ ਵਧੀਆ ਗੱਲ ਹੈ। ਇੱਕ ਪਾਸੇ ਮੇਰੇ ਵਰਗੀ ਕਰਕੇ ਵਹਿਬਤ ਦਿਖਾ ਕੇ ਕਿਸੇ ਦਾ ਦਿਲ ਉਹਦੇ ਲਾ ਕੇ ਠੁੰਗਾ ਠੋਕਰਾਂ, ਉਹਦੀ ਆਤਮਾ ਨੂੰ ਇੰਨਾ ਤੜਫਾਉਣਾ, ਇੰਨਾ ਤੜਫਾਉਣਾ, ਜਿਵੇਂ ਤੁਸੀਂ ਦੋ ਕੁ ਮਿੰਟ ਨਾ ਪਾਣੀ ਤੋਂ ਬਾਹਰ ਕੱਢ ਕੇ ਮੱਛੀ ਨੂੰ ਦੇਖਿਓ, ਮੱਛੀ ਦਾ ਕੀ ਹਾਲ ਹੁੰਦਾ, ਬੰਦਾ ਉਵੇਂ ਤੜਫਦਾ। ਉਹ ਤੜਫਾ ਤੜਫੂ ਕੇ ਉਹਦੀਆਂ ਬਦਦੁਆਵਾਂ ਲੈ ਕੇ ਉਹਨੂੰ ਭੁੰਨ ਕੇ ਫਿਰ ਮੇਰੇ ਵਰਗੀ ਕਹਿੰਦੀ ਆ ਚੱਲ ਆਪਾਂ ਮੱਥਾ ਟੇਕ ਆਈਏ, ਪਾਪ ਧੋਤੇ ਜਾਣਗੇ। ਨਹੀਂ, ਇਸ ਗਲਤੀ ਚੋਂ ਨਿਕਲੋ। ਐ ਪਾਪ ਨਹੀਂ ਧੋਤੇ ਜਾਣੇ, ਐਂ ਤਾਂ ਕਿਸੇ ਨੂੰ ਮਾਰ ਕੇ ਮੱਥਾ ਟੇਕ ਲਿਆ ਕਰੋ। ਨੋ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਤੁਹਾਡੀਆਂ ਚੰਗਿਆਈਆਂ ਹੀ ਤੁਹਾਨੂੰ ਸਵਰਗਾਂ ਨੂੰ ਲੈ ਕੇ ਜਾਂਦੀਆਂ। ਕੁਛ ਬੰਦੇ ਨੂੰ ਤਾਂ ਗੁਟਕਾ ਸਾਹਿਬ ਵੀ ਨਹੀਂ ਪੜ੍ਹਨਾ ਆਉਂਦਾ, ਕੁਛ ਬੰਦਿਆਂ ਨੂੰ ਨਹੀਂ ਪੜ੍ਹਨਾ ਆਉਂਦਾ, ਇਕੱਲਾ ਵਾਹਿਗੁਰੂ ਕਹਿਣਾ ਹੀ ਜਾਣਦੇ ਹੁੰਦੇ, ਅਤੇ ਨਾਮ ਤਾਂ ਉਹਨਾਂ ਨੇ ਵੀ ਆਪਣੀ ਜ਼ਿੰਦਗੀ 'ਚ ਕਮਾ ਲਏ। ਕਿਉਂ? ਕਿਉਂਕਿ ਉਹਨਾਂ ਦੀ ਨੀਤੀ ਸੱਚੀ ਆ, ਉਹ ਰੱਬ ਨਾਲ ਸੱਚੇ ਦਿਲੋਂ ਜੁੜੇ ਹੋਏ ਆ। ਜਿਹੜੇ ਹੁੰਦੇ ਆ ਵਿਖਾਵੇ ਵਾਲੇ, ਵੀ ਵਿਖਾਵਾ ਕਰਦੇ ਆ ਵੀ ਅਸੀਂ ਨਾਮ, ਨਾਮੀ ਬੰਦਾ ਕਦੇ ਵਿਖਾਵਾ ਨਹੀਂ ਕਰੂਗਾ, ਉਹਦਾ ਜਿੱਥੇ ਜੀਅ ਕਰੂਗਾ ਉਹ ਨਾਮ ਜਪੂਗਾ। ਅਤੇ ਸੱਚ ਭੈਣੋ, ਟਾਈਮ ਕੋਈ ਨਹੀਂ ਹੁੰਦਾ ਨਾਮ ਜਪਣ ਦਾ, ਭੈਣੋ ਕੋਈ ਟਾਈਮ ਨਹੀਂ। ਜਦੋਂ ਫਰੀ ਹੋ ਤੁਸੀਂ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ, ਤੁਸੀਂ ਮੂਲ ਮੰਤਰ ਕਰ ਸਕਦੇ ਹੋ।
ਚੌਪਈ ਸਾਹਿਬ ਦਾ ਪਾਠ ਕਰ ਸਕਦੇ ਹੋ। ਸਵੇਰੇ ਉੱਠੋ, ਜਦੋਂ ਵੀ ਉੱਠਦੇ ਹੋ, ਮੈਂ ਕਿਸੇ ਨੂੰ ਉੱਠਣ ਬਾਰੇ ਕਦੇ ਕੁਛ ਨਹੀਂ ਕਹੂੰਗੀ, ਕਿਉਂਕਿ ਮੈਨੂੰ ਪਤਾ ਕੁਛ ਭੈਣ ਭਰਾ ਨਾ ਫਿਰ ਉੱਠਣ ਦੇ ਮਾਰੀ ਟਲ ਜਾਂਦੇ ਵੀ ਆਪਾਂ ਤਾਂ ਨਹੀਂ ਕਰ ਸਕਦੇ, ਤਾਂ ਪੰਗੇ ਦਿੰਦੀ ਹੈ, ਸੁਨੇਹਾ ਉਠਾਉਂਦੀ ਹੈ। ਮੈਂ ਸੁਨੇਹਾ ਨਹੀਂ ਉਠਾਉਂਦੀ, ਤੁਹਾਡਾ ਜਦੋਂ ਦਿਲ ਕਰਦਾ ਉੱਠੋ, ਪਰ ਰੱਬ ਨਾਲ ਜ਼ਰੂਰ ਜੁੜੋ। ਕਹਿਣ ਦਾ ਭਾਵ ਮੈਨੂੰ ਪਤਾ ਵੀ ਇਹ ਚੀਜ਼ ਦਾ, ਮੈਂ ਬਹੁਤ ਲੋਕ ਦੇਖਿਆ, ਮੈਂ ਦੇਖ ਚੁੱਕੀ ਹਾਂ ਵੀ ਅੱਧੇ ਨਾ ਜੇ ਮੈਂ ਕਈ ਵਾਰੀ ਸਵਾਲ ਕਰਾਂ ਵੀ ਤੂੰ ਵਾਹਿਗੁਰੂ ਤੂੰ ਪਾਠ ਕਰ ਲਿਆ ਕਰ, ਵੀ ਸੁਨੇਹਾ ਭਾਈ ਮੈਥੋਂ ਉੱਠਿਆ ਨਹੀਂ ਜਾਂਦਾ, ਮੈਨੂੰ ਉੱਠਦੇ ਨੂੰ ਛੇ ਵੱਜ ਗਏ, ਸੱਤ ਵੱਜ ਗਏ, ਮੁੜ ਕੇ ਪਾਠ ਕਰਨ ਦਾ ਟਾਈਮ ਨਹੀਂ ਰਹਿੰਦਾ। ਕਿਉਂ ਨਹੀਂ ਰਹਿੰਦਾ ਜੀ ਟਾਈਮ? ਕਦੇ ਗੁਰੂ ਘਰ ਮਾਰ ਗੁਰਦੁਆਰੇ ਤੁਸੀਂ ਜਾਂਦੇ ਹੋ, ਕੋਈ ਗੁਰਦੁਆਰੇ ਘਰੇ ਜਾਣ ਦਾ ਕੋਈ ਟਾਈਮ ਹੈ? ਗੁਰੂ ਘਰ ਜਾਣ ਦਾ ਕੋਈ ਟਾਈਮ ਹੈ? ਨਾ, ਕੋਈ ਟਾਈਮ ਨਹੀਂ। ਅੰਮ੍ਰਿਤ ਵੇਲੇ ਜਾਓ, ਉਦੋਂ ਬਾਅਦ ਦਸ ਵਾਲੇ ਟਾਈਮ ਜਾਓ, ਦੁਪਹਿਰ ਜਾਓ, ਸ਼ਾਮ ਨੂੰ ਜਾਓ, ਜਦੋਂ ਮਰਜ਼ੀ ਜਾਓ, ਗੁਰੂ ਘਰ ਦੇ ਦਰਵਾਜ਼ੇ ਤਾਂ ਹਮੇਸ਼ਾ ਤੁਹਾਡੇ ਲਈ ਖੁੱਲ੍ਹੇ ਹੁੰਦੇ ਆ। ਨਾਮ ਜਪੋ ਵੀਰੇ, ਬਹਾਨੇ ਨਾ ਬਣਾਓ। ਨਹੀਂ ਉੱਠਿਆ ਜਾਂਦਾ ਨਾ, ਜਦੋਂ ਉੱਠ ਖੜ੍ਹਦੇ ਹੋ ਉਦੋਂ ਪਾਠ ਕਰ ਲਿਆ ਕਰੋ। ਜਾਂ ਜੇ ਤੁਹਾਨੂੰ ਉੱਠਣ ਸਾਰ ਘਰ ਦੇ ਕੰਮ ਬਾਹਲੇ ਆ ਵੀ ਤੁਸੀਂ ਪਾਠ ਕਰਦੇ ਹੋ, ਤਾਂ ਕਈ ਵਿੱਚ ਘਰਾਂ ਦੇ ਵਿੱਚ ਲੜਾਈਆਂ ਪੈ ਜਾਂਦੀਆਂ, ਛਿੱਤਰ ਖਿੱਚ ਲੈਂਦੇ ਆ, ਪਹਿਲਾਂ ਉੱਠਦੀ ਨਹੀਂ ਫਿਰ ਪਾਠ ਕਰਦੀ ਹੈ, ਕੰਮ ਨਹੀਂ ਕਰਦੀ, ਹੈ ਨਾ। ਇਹ ਚੀਜ਼ਾਂ ਵੀ ਕਹਾਇਆ ਨਾ ਕਰੋ, ਫਿਰ ਵੀ ਪਾਠ ਨਹੀਂ ਲੱਗਦਾ। ਫਿਰ ਤੁਸੀਂ ਉਹੋ ਜਿਹੇ ਬਣ ਜਾਓ। ਉੱਠੋ, ਆਪਦਾ ਘਰ ਦਾ ਕੰਮ ਨਿਬੇੜੋ, ਨਹਾ ਧੋ ਕੇ ਪਾਠ ਕਰੋ, ਬਹਿ ਜਾਓ ਪਲਾਥਾ ਮਾਰ ਕੇ, ਫਿਰ ਕਿੱਡੀ ਕੁ ਗੱਲ ਹੈ। ਕੋਈ ਵਹਿਮ ਨਹੀਂ ਕਰਨਾ, ਕੁਛ ਨਹੀਂ ਕਰਨਾ। ਹਾਂ, ਮੈਂ ਸਾਰਿਆਂ ਨੂੰ ਕਹਿਣੀ ਆ ਵੀ ਜਿਹੜੇ ਸਰੋਵਰ 'ਚੋਂ ਪਾਣੀ ਲੈ ਕੇ ਆਉਂਦੇ ਆ, ਹੈ ਨਾ, ਉਹ ਪਾਣੀ ਪਾ ਕੇ ਵਿੱਚ ਬੀਬੀਆਂ ਕਹਿ ਜਾਂਦੀਆਂ ਅਸੀਂ ਨਹਾਵਾਂਗੀਆਂ। ਪਲੀਜ਼ ਬੀਬੀਓ, ਇੱਦਾਂ ਮਤ ਜਮ੍ਹਾਂ ਹੀ ਨਾ ਕਰਿਆ ਕਰੋ, ਇਹ ਚੀਜ਼ਾਂ ਨਾ ਕਰਿਆ ਕਰੋ, ਪਾਪ ਹੈ। ਇੱਕ ਪਾਸੇ ਸਰੋਵਰ ਦਾ ਪਾਣੀ ਹੈ, ਕਿੰਨੀ ਪਵਿੱਤਰ ਜਗ੍ਹਾ ਤੋਂ ਤੁਸੀਂ ਲਿਆਏ ਹੋ, ਲੋਕ ਉਹਨੂੰ ਅੰਮ੍ਰਿਤ ਮੰਨਦੇ ਆ, ਉਹਦਾ ਚੂਲਾ ਸਕਦੇ ਆ। ਤੁਸੀਂ ਕੀ ਕਰਦੇ ਹੋ? ਤੁਸੀਂ ਨਹਾਉਣ ਵਾਲੇ ਪਾਣੀ 'ਚ ਘਰੇ ਉਹ ਪਾ ਮਿਲਾ ਕੇ ਕਹਿੰਦੇ ਹੋ ਅੱਜ ਮੱਸਿਆ ਸੀ ਅਸੀਂ ਨਹਾ ਲਈਆਂ। ਬੜਾ ਵੱਡਾ ਪਾਪ ਕਰ ਰਹੇ ਹੋ। ਕਦੇ ਵੀ ਸਰੋਵਰ ਦੇ ਪਾਣੀ ਨੂੰ ਗੰਦੀ ਨਾਲੀ ਦੇ ਪਾਣੀ ਵਿੱਚ ਨਾ ਜਾਣ ਦਿਓ। ਜੇ ਤੁਸੀਂ ਨਹਾਉਣਾ, ਠੀਕ ਹੈ, ਗੁਰੂ ਘਰੋਂ ਪਾਣੀ ਲਿਆਂਦਾ, ਤੁਸੀਂ ਨਹਾਉਣਾ ਜਾਂ ਤੁਸੀਂ ਪੀਣਾ, ਤਾਂ ਤੁਸੀਂ ਆਪਦੇ ਜਾਂ ਤਾਂ ਤੁਸੀਂ ਇਸ਼ਨਾਨ ਹੀ ਤੁਹਾਡਾ ਐਸਾ ਹੋਣਾ ਚਾਹੀਦਾ ਵੀ ਤੁਹਾਡਾ ਉਹ ਪਾਣੀ ਬੂਟਿਆਂ 'ਚ ਜਾਵੇ, ਠੀਕ ਹੈ, ਜਾਂ ਤੁਸੀਂ ਕੋਈ ਟੱਬ ਵਗੈਰਾ ਦੇ ਵਿੱਚ ਖੜ੍ਹ ਕੇ ਬੈਠ ਕੇ ਜਿਵੇਂ ਤੁਹਾਨੂੰ ਚੰਗਾ ਲੱਗਦਾ, ਟੱਬ 'ਤੇ ਵੀ ਫੱਟੀ ਟਿਕ ਜਾਂਦੀ ਹੈ। ਜੇ ਆਪਾਂ ਟੱਬ 'ਤੇ ਧਰੀਏ ਨਾ, ਬਹੁਤ ਸੋਹਣਾ ਰਬੜ ਦਾ ਟੱਬ ਹੁੰਦਾ, ਉਹ 'ਤੇ ਫੱਟੀ ਟਿਕ ਜਾਂਦੀ ਹੈ। ਮੈਂ ਜਦੋਂ ਬਿਮਾਰ ਸੀ, ਮੈਂ ਬਹੁਤ ਟਾਈਮ ਨਹਾਤੀ ਸੀ, ਉਹ ਟੱਬ ਦੇ ਵਿੱਚ ਬਹਿ ਜਾਂਦੀ ਸੀ, ਐਂ ਵੀ ਫੱਟੀ 'ਤੇ ਪਾਣੀ ਟੱਬ 'ਚ ਵਗ ਜਾਂਦਾ ਸੀ, ਉਹ ਬੂਟਿਆਂ 'ਚ ਪਾਣੀ ਪਾਉਂਦੇ ਸੀ ਅਸੀਂ, ਅਤੇ ਜਾਂ ਉਹਨੂੰ ਵਿਹੜੇ 'ਚ ਛਿੜਕ ਦਿੰਦੇ ਸੀ। ਪਰ ਅਸੀਂ ਕਦੇ ਵੀ ਉਹ ਪਾਣੀ ਨੂੰ ਗੰਦੇ ਨਾਲੀ, ਸਰੋਵਰ ਦੇ ਪਾਣੀ ਨੂੰ, ਜਲ ਨੂੰ, ਜਲ ਕਦੇ ਗੰਦੇ ਥਾਂ 'ਚ ਨਹੀਂ ਅਸੀਂ ਡੋਲ੍ਹਿਆ ਜੀ। ਰੱਬ ਦੇ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਹੈ, ਸਰੋਵਰ ਦੇ ਪਾਣੀ ਨੂੰ ਲਿਆ ਕੇ ਨਹਾਉਣ ਵਾਲੇ ਪਾਣੀ 'ਚ ਜਾਂ ਟੈਂਕੀਆਂ 'ਚ ਨਾ ਪਾਇਆ ਕਰੋ। ਤੁਸੀਂ ਪਾਣੀ ਉਹ ਉੱਥੇ ਪਾਉਣਾ ਜਿੱਥੇ ਉਹ ਵੀ ਗੰਦੀ ਨਾਲੀ ਵਗੈਰਾ 'ਚ ਨਾ ਜਾਵੇ। ਇਹ ਪਾਪ ਹੁੰਦਾ ਜੀ ਵੀ ਤੁਸੀਂ ਆਪ ਭੁਲੇਖੇ ਦੇ ਵਿੱਚ ਬਹੁਤ ਵੱਡਾ ਪਾਪ ਕਰ ਰਹੇ ਹੋ। ਮੈਂ ਬਹੁਤ ਦੇਖੀਆਂ ਬੀਬੀਆਂ ਕੇਨੀਆਂ ਭਰਦੀਆਂ, ਮੈਂ ਕਈਆਂ ਨੂੰ ਕਿਹਾ ਵੀ ਬੀਬੀ ਵੀ ਇਹ ਇਹ ਪਾਣੀ ਨੂੰ ਤੁਸੀਂ ਨਾਲੀ 'ਚ ਨਹੀਂ ਡੋਲ੍ਹਣਾ ਕਿਸੇ ਵੀ ਤਰ੍ਹਾਂ। ਪੀ ਲਓ, ਨਹਾਉਣਾ ਤਾਂ ਆਪਦਾ ਇਸੇ ਥਾਂ 'ਤੇ ਨਹਾਓ ਜਿਹੜਾ ਤੁਹਾਡਾ ਪਾਣੀ ਬੂਟਿਆਂ 'ਚ ਜਾਵੇ, ਗੰਦੀ ਥਾਂ 'ਤੇ ਨਾ ਜਾਵੇ, ਠੀਕ ਹੈ ਜੀ। ਛਿੱਟਾ ਦਿੰਦੇ ਹੋ ਜਦੋਂ ਬੀਬੀਓ, ਇਹ ਧਿਆਨ ਰੱਖਿਆ ਕਰੋ। ਛਿੱਟਾ ਦੇਣ ਵੇਲੇ ਤੁਸੀਂ ਸਰੋਵਰ ਦਾ ਪਾਣੀ ਹੁੰਦਾ, ਸ਼ਾਇਦ ਕੁਛ ਬੀਬੀਆਂ ਸੁਣਨਗੀਆਂ ਜਿਹਨਾਂ ਨੂੰ ਮੈਂ ਟੋਕਿਆ ਸੀ, ਸਰੋਵਰ ਦਾ ਪਾਣੀ ਹੈ, ਸਾਰੇ ਘਰ 'ਚ ਗੇੜਾ ਦੇ ਕੇ ਤੁਹਾਡੀ ਆਦਤ ਹੁੰਦੀ ਹੈ ਕੌਲੇ ਨਾਲ ਪਾਣੀ ਪਾਉਣ ਦਾ, ਇਹ ਵੀ ਤੁਸੀਂ ਗਲਤ ਕਰਦੇ ਹੋ। ਕੌਲੇ ਦੇ ਨਾਲੋਂ ਡੁੱਲ੍ਹ ਕੇ ਪਾਣੀ ਨਾਲੀ 'ਚ ਜਾਂਦਾ, ਕੌਲੇ ਦੇ ਛਿੱਟੇ ਮਾਰਿਆ ਆਇਆ ਕਰੋ ਜੇ ਨਹੀਂ ਰਹਿੰਦੀਆਂ, ਠੀਕ ਹੈ।
ਤੇ ਕਦੇ ਵੀ ਅਪਮਾਨ ਨਾ ਕਰੋ ਜਲ ਦਾ, ਸਰੋਵਰ ਦੇ ਜਲ ਦਾ। ਸੋ ਇਹ ਮੇਰੀ ਬੇਨਤੀ ਹੈ, ਮੈਂ ਬਹੁਤ ਬੀਬੀਆਂ ਨੂੰ ਦੇਖਿਆ ਤਾਂ ਕਹਿ ਰਹੀ ਹਾਂ। ਤੇ ਪਾਠ ਕਰਨ ਦੇ ਫਾਇਦੇ ਤੁਹਾਨੂੰ ਖੁਦ ਨੂੰ ਪਤਾ ਲੱਗ ਜਾਣਗੇ ਜਦੋਂ ਤੁਸੀਂ, ਮੈਂ ਪਾਠ ਕਰਦੀ ਹਾਂ, ਮੈਨੂੰ ਤਾਂ ਯਾਦ ਵੀ ਨਹੀਂ ਕਿੰਨਾ ਟਾਈਮ ਹੋਇਆ ਜੁੜੀ ਮੈਂ ਉਦੋਂ ਆ, ਪਹਿਲਾਂ ਤਾਂ ਮੈਂ ਵੀ ਭਟਕਦੀ ਰਹਿੰਦੀ ਸੀ, ਜੁੜੀ ਮੈਂ ਉਦੋਂ ਜਦੋਂ ਮੇਰੇ ਤੇ ਬਿਪਤਾ ਪੈ ਗਈਆਂ, ਪਰ ਐਸਾ ਜੁੜ ਗਈ, ਐਸਾ ਜੁੜ ਗਈ, ਐਸਾ ਪਰਮਾ ਪਰ ਮੇਰਾ ਸਬਰ ਨਹੀਂ ਟੁੱਟਿਆ। ਤੁਸੀਂ ਸਬਰ ਥੋੜ੍ਹੇ ਚਿਰ ਤੋਂ ਹਿਲਾ ਲੈਂਦੇ ਹੋ ਨਾ, ਮੇਰਾ ਕੰਮ ਨਹੀਂ ਬਣਦਾ, ਆਪਣਾ ਸਬਰ ਨਹੀਂ ਟੁੱਟਿਆ, ਕਿਉਂਕਿ ਸਮਾਂ ਸਮਾਂ ਪਰਮਾਤਮਾ ਨੇ ਤੈਅ ਕੀਤਾ ਹੁੰਦਾ ਵੀ ਤੁਹਾਨੂੰ ਕਿਹੜੀ ਚੀਜ਼ ਮਿਲਣੀ ਹੈ। ਸਮੇਂ ਦੇ ਹਿਸਾਬ ਨਾਲ ਤੁਹਾਡੇ ਸਾਰੇ ਕੰਮ ਬਣ ਜਾਂਦੇ ਆ। ਪਲੀਜ਼ ਕਾਹਲ ਨਾ ਕਰਿਆ ਕਰੋ। ਰੱਬ ਦਾ ਨਾਮ ਜਪਣ ਦਾ ਮਤਲਬ ਇਹ ਨਹੀਂ ਵੀ ਤੁਸੀਂ ਰੱਬ ਦਾ ਨਾਮ ਜਪੀ ਜਾਂਦੇ ਹੋ ਤਾਂ ਤੁਹਾਡਾ ਕੰਮ ਨਹੀਂ ਬਣਿਆ। ਜਿਹੜਾ ਤੁਸੀਂ ਰੱਬ ਦਾ ਨਾਮ ਜਪ ਲਿਆ ਨਾ, ਉਹ ਤੁਹਾਡਾ ਇੱਕ ਗਹਿਣਾ ਹੈ, ਜੁੜ ਗਿਆ ਤੁਹਾਡੇ ਕੋਲ, ਜੋ ਤੁਸੀਂ ਪਰਮਾਤਮਾ ਨੂੰ ਦੇਣਾ ਉਹ ਗਹਿਣਾ, ਉਹ ਗਹਿਣਾ ਹੁੰਦਾ ਤੁਹਾਡਾ ਨਾਮ। ਅਸਲੀ ਆਹ ਜਿਹੜੇ ਹੁਣ ਆਪਾਂ ਕੰਨਾਂ 'ਚ ਬੰਨ੍ਹਣੇ ਤਾਂ ਆਪਣੇ ਨਕਲੀ ਗਹਿਣੇ ਆ, ਅਸਲੀ ਗਹਿਣੇ ਤਾਂ ਤੁਹਾਡਾ ਨਾਮ ਹੈ, ਜਿਹੜੇ ਤੁਸੀਂ ਆਪਦੇ ਸਰੀਰ 'ਚ ਪਾ ਲੈਂਦੇ ਹੋ, ਪਰਮਾਤਮਾ ਦੇ ਘਰੇ ਜਾਂਦੇ ਆ ਉਹ, ਤੇ ਅਗਲਾ ਜਨਮ ਵੀ ਤੁਹਾਡਾ ਸਫਲ ਹੋ ਜਾਂਦਾ। ਦੇਖੋ ਨਰਕ ਸੁਰਗ ਇੱਥੇ ਹੈ, ਤਾਂ ਕਿਸੇ ਨੇ ਕੁਛ ਨਹੀਂ ਦੇਖਿਆ, ਸਭ ਐਵੇਂ ਗੱਲਾਂ ਹੁੰਦੀਆਂ। ਨਰਕ ਸੁਰਗ ਬੰਦਾ ਇੱਥੇ ਹੀ ਭੋਗਦਾ। ਜੇ ਕੋਈ ਕਿਸੇ ਨੂੰ ਤਪਾਉਂਦਾ, ਉਹਨੂੰ ਇੱਕ ਦਿਨ ਮਤਲਬ ਭਾਵੇਂ ਪਰਮਾਤਮਾ ਉਹਨੂੰ ਇੱਕ ਪੰਦਰਾਂ ਦਿਨਾਂ ਲਈ ਮੰਜੇ 'ਚ ਪਾ ਦੇ, ਪਰ ਪੰਦਰਾਂ ਦਿਨਾਂ ਦੇ ਵਿੱਚ ਉਹਨੂੰ ਸਾਰਾ ਨਰਕ ਦਿਖਾਉਂਦਾ ਜਿੰਨਾ ਹੁੰਦਾ। ਸੋ ਕਹਿਣ ਦਾ ਭਾਵ ਇਹ ਹੈ ਵੀ ਤੁਸੀਂ ਕਿਸੇ ਨੂੰ ਦੁੱਖ ਨਾ ਦਿਓ ਤੇ ਤੁਸੀਂ ਨਰਕਾਂ ਦੇ ਭਾਗੀ ਨਾ ਬਣੋ। ਜੇ ਤੁਹਾਨੂੰ ਇੱਕ ਵਾਰੀ ਪਰਮਾਤਮਾ ਨੇ ਸੂਲੀ ਤੇ ਟੰਗ ਲਿਆ ਨਾ, ਤੁਸੀਂ ਨਾ ਹਟੇ ਇਨਸਾਨੀਅਤ ਨਾਲ ਖੇਡਣੋਂ, ਤਾਂ ਫਿਰ ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ। ਜੱਜ ਦੀ ਕਚਹਿਰੀ 'ਚੋਂ ਵੀ ਤੁਸੀਂ ਰਿਹਾ ਹੋ ਸਕਦੇ ਹੋ, ਪਰ ਪਰਮਾਤਮਾ ਦੀ ਕਚਹਿਰੀ 'ਚੋਂ ਤੁਸੀਂ ਕਦੇ ਰਿਹਾ ਨਹੀਂ ਹੋ ਸਕਦੇ। ਸੋ ਕਿਰਪਾ ਕਰਕੇ ਐਸੀਆਂ ਗਲਤੀਆਂ ਨਾ ਕਰਿਆ ਕਰੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਜਿੰਨਾ ਹੁੰਦਾ ਨਾਮ ਜਪੋ, ਖਾਓ, ਹੰਢਾਓ, ਐਸ਼ ਕਰੋ, ਨੱਚੋ, ਟੱਪੋ, ਜੋ ਮਰਜ਼ੀ ਕਰੋ, ਆਪਣੇ ਆਪ ਨੂੰ ਖੁਸ਼ ਰੱਖੋ। ਆਪਣੇ ਆਪ ਨੂੰ ਖੁਸ਼ ਰੱਖੋਗੇ ਤੇ ਪਰਮਾਤਮਾ ਵੀ ਖੁਸ਼ ਹੈ। ਆਪਣੀ ਆਪਣੇ ਆਪ ਨੂੰ ਕਦੇ ਤਕਲੀਫ ਨਾ ਦਿਓ, ਠੀਕ ਹੈ। ਜਿਹੋ ਜਿਹਾ ਤੁਹਾਡੇ ਘਰੇ ਖਾਣਾ ਉਹੋ ਜਿਹਾ ਖਾਓ, ਜਿਹੋ ਜਿਹੀ ਤੁਹਾਡੀ ਗੁੰਜਾਇਸ਼ ਹੈ ਵੈਸਾ ਪਾਓ, ਠੀਕ ਹੈ। ਨਾ ਤਾਂ ਤੁਸੀਂ ਓਵਰ ਚੱਲੋ, ਨਾ ਹੀ ਤੁਸੀਂ ਘੱਟ ਚੱਲੋ। ਇੰਨਾ ਵੀ ਨਾ ਕਰੋ ਵੀ ਦੋ ਸੌ ਕਮਾਇਆ ਤੇ ਸਾਂਭ ਲਿਆ, ਚੱਲ ਮੇਰਾ ਭਾਈ ਹੋਰ ਕਮਾਉਣ ਚੱਲਿਓ। ਨਾ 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 ਨਾ, ਸਿਹਤ ਨੇ ਫਿਰ ਸਾਥ ਨਹੀਂ ਦੇਣਾ। ਇੱਕ ਵਾਰ ਮੰਜੇ 'ਚ ਬਹਿ ਗਏ ਨਾ, ਫਿਰ ਸਿਹਤ ਸਾਥ ਸੂਥ ਨਹੀਂ ਦਿੰਦੀ। ਸਿਹਤ ਕਹਿੰਦੀ ਉਦੋਂ ਤਾਂ ਤੂੰ ਪੇਟੀਆਂ 'ਚ ਧਰੀ ਗਿਆ, ਮੈਨੂੰ ਕੀ ਦਿੱਤਾ। ਸੋ ਖਾਓ, ਪੀਓ, ਐਸ਼ ਕਰੋ, ਰੱਬ ਦਾ ਨਾਮ ਜਪੋ, ਤਿੰਨ ਗੱਲਾਂ ਲੜ ਬੰਨ੍ਹ ਲਓ, ਖੁਸ਼ ਰਹੋਗੇ, ਕੁਛ ਨਹੀਂ ਹੁੰਦਾ। ਤੇ ਆਈ ਵੀਡੀਓ 'ਚ ਕਿਹਾ ਕਰੂੰਗੀ, ਨਿੰਦਿਆ ਚੁਗਲੀ ਛੱਡ ਦਿਓ ਜੇ ਪਰਮਾਤਮਾ ਨਾਲ ਜੁੜਨਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ, ਗੁਰੂ ਰਾਮਦਾਸ ਮਹਾਰਾਜ ਤੁਹਾਡੇ ਇੰਨੇ ਕੰਮ ਸਵਾਰੇ, ਇੰਨੇ ਕੰਮ ਸਵਾਰੇ, ਮੈਂ ਕਹਿੰਦੀ ਹਾਂ ਤੁਸੀਂ ਮੈਨੂੰ ਮੈਸੇਜ ਫੋਨ ਹੀ ਕਰਦੇ ਥੱਕ ਜਾਓ। ਮੇਰੀ ਇਹੋ ਹੀ ਅਰਦਾਸ ਆ ਤੁਹਾਡੇ ਸਾਰਿਆਂ ਲਈ ਵੀ ਤੁਹਾਨੂੰ ਦੁੱਖ ਦੇਣ ਵਾਲਿਆਂ ਨੂੰ ਪਰਮਾਤਮਾ ਵੇਖੇ ਤੇ ਤੁਸੀਂ ਸਦਾ ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।